ਚੱਲ, ਏਸੀ ਲਾਉਣੀ ਆ ਪਹਿਲਾਂ ਤੇ, ਤੇ ਆਰਾਮ ਨਾਲ ਬਹਿਨੀ ਆ। ਉਹ ਭਠੋਰੂ ਜਿਹਾ ਮੁੰਡਾ ਜਿਹੜਾ ਵਾ ਨਾ, ਸਾਰਾ ਦਿਨ ਇੱਥੇ ਬਹਿ ਰਹਿੰਦਾ ਹੁੰਦਾ ਸੀਗਾ ਕਿਤੇ। ਇੰਨਾ ਨਹੀਂ ਵੀ ਕਿਸੇ ਨੇ ਕੰਮ ਕੀਤਾ ਵਾ ਤੇ ਘੜੀ ਆਰਾਮ ਵੀ ਕਰਨਾ ਵਾ। 10 ਦਿਨ ਰਹੇ ਆ, ਪਰ ਮੈਨੂੰ ਪਤਾ ਵਾ ਵੀ 10 ਦਿਨ ਮੈਂ ਕਿੱਦਾਂ ਕੱਢੇ ਆ। ਸ਼ੁਕਰ ਹੋਇਆ ਕਿਤੇ ਆਪਣੇ ਘਰ ਗਏ ਆ। ਪਰ ਨਾ ਇਹਨਾਂ ਪਿਓ ਪੁੱਤਾਂ ਨੇ ਜਿੰਨੀ ਕੁ ਮੇਰੀ ਬੇਇੱਜ਼ਤੀ ਕੀਤੀ ਆ ਨਾ, ਉਹ ਮੈਨੂੰ ਹੀ ਪਤਾ ਵਾ। ਚੱਲ ਕੋਈ ਨਹੀਂ, ਗੱਲਾਂ ਮੈਂ ਸੁਣ ਲਈਆਂ, ਐ ਕੰਨ ਥਾਣੀ ਸੁਣੀਆਂ ਤੇ ਐਂ ਦੀ ਮੈਂ ਕੱਢਤੀਆਂ। ਉਹਨਾਂ ਨੂੰ ਤੇ ਕੱਢਿਆ ਕਿ ਨਹੀਂ? ਜਿਹੜਾ ਮੈਂ ਸੌਦਾ ਲਿਆਂਦਾ ਸੀ ਨਾ, ਮਹੀਨਾ ਨਹੀਂ ਸੀ ਮੁੱਕਣਾ, 10 ਦਿਨ ਨਹੀਂ ਉਹ ਸੌਦੇ ਨੇ ਕੱਢੇ। ਅੰਤਰਾ ਖਾ ਕੇ ਚੱਲ ਰਸੋਈ 'ਚ, ਸਵੇਰ ਦਾ ਖਾਣਾ ਤੇ ਦੁਪਹਿਰ ਦਾ ਟਾਈਮ, ਦੁਪਹਿਰ ਦਾ ਖਾਣਾ ਤੇ ਰਾਤ ਦਾ ਟਾਈਮ। ਮੈਨੂੰ ਸਮਝ ਨਹੀਂ ਆਉਂਦੀ ਵੀ ਉੱਥੇ ਇੰਨਾ ਖਰਚਾ ਕਿੱਦਾਂ ਕਰਦੇ ਹੋਣਗੇ। ਸੌਦਾ ਪਾਣੀ ਜਿੰਨਾ ਖਾਂਦੇ ਆ, ਕਿੱਥੋਂ ਆਉਂਦਾ ਹੋਊਗਾ? ਇੱਥੋਂ ਲਾਹ ਹੀ ਲੈਣ ਡਏ ਹੋਣੇ ਆ ਵੀ ਮਾਮੇ ਦੇ ਘਰ ਆਏ ਆ, ਚੱਲ ਢਿੱਡ ਭਰੀਏ। ਕਦੀ ਵੀਰ ਮੈਗੀ ਲਿਆ ਦੇ, ਮੈਨੂੰ ਲੱਗਦਾ ਮੈਗੀ ਤਾਂ ਕਦੀ ਵੇਖੀ ਨਹੀਂ ਹੋਣੀ। ਤੇ ਉਹੋ ਜਿਹਾ ਵੀਰ ਪੈਕਟਾਂ ਦੇ ਪੈਕਟ ਲਿਆ ਲਿਆ ਕੇ ਗਾੜੀ ਸੁੱਟ ਤੇ। ਹੱਦ ਵਾਲੀ ਗੱਲ ਵਾ। ਪਰ ਨਾ ਮੁੰਡਾ ਮੇਰਾ ਵੀ ਜ਼ਿਆਦਾ ਵਿਗੜਿਆ, ਇਹਦੀ ਜ਼ਬਾਨ ਬਹੁਤ ਲੰਮੀ ਹੋ ਗਈ ਆ, ਭੂਆ ਭੂਆ ਕਰਦਾ। ਇਹਦੇ ਪਿਓ ਨੂੰ ਮੈਂ ਦੱਸਣਾ ਵਾ ਵੀ ਇਹਨੂੰ ਕਹਿ ਵੀ ਕੰਟਰੋਲ 'ਚ ਰਹਿ, ਨਹੀਂ ਤੇ ਹੁਣ ਮੇਰੇ ਕੋਲ ਨਾ ਬੁਰਾ ਹਾਲ ਹੋ ਜਾਣਾ ਈ ਆ ਤੇਰਾ। ਸਮਝਦਾਰੀ ਨਾਲ ਕੰਮ ਲੈ, ਸਿਆਣਾ ਹੋਇਆ ਵਾ, ਬੇਇੱਜ਼ਤੀ ਕਰਾਏਂਗਾ ਨਾ ਤੇ ਚੰਗੇ ਨਹੀਂ ਲੱਗੀਦਾ। ਭੂਆ ਤੇਰੀ ਕੀ ਲੱਗਦੀ ਆ? ਸੱਜੇ ਪੱਟੋਂ ਨਿਕਲੀ ਆ? ਚੱਲ ਠੀਕ ਆ, ਇੱਕ ਰਾਤ ਆਈ ਆ, ਆਪਣੇ ਘਰ ਨੂੰ ਜਾਵੇ ਬੰਦਾ ਆਰਾਮ ਦੇ ਨਾਲ। ਆਣ ਕੇ ਤੇ ਸਾਡੇ ਘਰ ਵੀ ਕਪੱਤ ਪਾ ਜਾਂਦੀ ਆ। ਮੁੰਡਾ ਮੇਰਾ ਗਾੜੀ ਬੋਲਿਆ ਨਹੀਂ ਕਦੀ, ਐਰਕਾਂ ਉਹਦਾ ਕਰਕੇ ਨਾ ਮੇਰੇ ਗਾੜੀ ਤਾੜ ਤਾੜ ਬੋਲਿਆ ਵਾ। ਮੈਂ ਵੀ ਬਰਦਾਸ਼ਤ ਕਰ ਲਿਆ ਵੀ ਜੇ ਮੈਂ ਉੱਚੀ ਬੋਲੀ ਨਾ ਤੇ ਇਹਦੇ ਹੁੰਦਿਆਂ ਮੇਲਾ ਨਾ ਲੱਗੇ। ਕੋਈ ਗੱਲ ਨਹੀਂ, ਹੁਣ ਇਹਨੂੰ ਮੈਂ ਮੱਤ ਦਊਂਗੀ ਵੀ ਜਾਂ ਤਾਂ ਭੂਆ ਚੁੱਕ ਲਾ ਤੇ ਜਾਂ ਫਿਰ ਮਾਂ ਚੁੱਕ ਲਾ, ਇੱਕੋ ਕੰਮ ਕਰ ਲਾ।
ਚੱਲ, ਘਰ ਦੀ ਸਫਾਈ ਤੇ ਸਾਰੀ ਹੋ ਗਈ। ਇੰਨਾ ਗੰਦ ਪਿਆ ਸੀ ਨਾ, ਕੱਲ੍ਹ ਦੀ ਲੱਗੀ ਆ ਤੇ ਹੁਣ ਸਾਫ਼ ਸੁਥਰਾ ਹੋਇਆ ਸਾਰਾ ਘਰ। ਉਦਾਂ ਇੱਕ ਗੱਲ ਵਾ, ਜੇ ਮੈਂ ਪੇਕੇ ਚਲੀ ਗਈ ਸੀ ਆਪਣੇ, ਤੇ ਭਰਜਾਈ ਮੇਰੀ ਨੇ ਵੀ ਪੂਰੀ ਅੱਤ ਚੁੱਕ ਲਈ। ਉਹਨੇ ਵੀ ਇੱਕ ਵਾਰੀ ਨਹੀਂ ਸੋਚਿਆ ਵੀ ਇਹ ਧੀ ਐ ਇਸ ਘਰ ਦੀ, ਇਹਨੇ ਕਿਹੜਾ ਬਹਿ ਰਹਿਣਾ ਵਾ, ਚਲੀ ਜਾਣਾ ਵਾ। ਜੇ ਦੋ ਦਿਨ ਮੇਰੇ ਨਾਲ ਨਾ ਕੋਈ ਗੱਲਬਾਤ ਕਰਦੀ ਤੇ ਮੈਨੂੰ ਵੀ ਠੰਡ ਰਹਿੰਦੀ, ਮੈਂ ਫੇਰ ਭੱਜ ਕੇ ਆਪਣੇ ਪੇਕੇ ਜਾਂਦੀ। ਹੁਣ ਤੇ ਨਾ ਉਧਰ ਨੂੰ ਮੂੰਹ ਕਰਨ ਨੂੰ ਜੀ ਨਹੀਂ ਕਰਦਾ। ਜਿੰਨੀ ਮੇਰੀ ਬੇਇੱਜ਼ਤੀ ਕੀਤੀ ਆ ਨਾ, ਹੁਣ ਨਹੀਂ ਮੈਂ ਉੱਥੇ ਜਾਣਾ। ਕੀ ਕਰਾਂ, ਮੁੰਡਾ ਵਿਚਾਰਾ ਲੈ ਗਿਆ ਸੀਗਾ ਤੇ ਮੁੰਡੇ ਦੀ ਕਿਹੜੀ ਘੱਟ ਕੀਤੀ ਆ? ਜੇ ਵਿਚਾਰਾ ਏਸੀ ਲਾ ਲੈਂਦਾ ਸੀਗਾ ਤੇ ਏਸੀ ਬੰਦ ਕਰ ਦਿੰਦੀ ਸੀ, ਜੇ ਵਿਚਾਰਾ ਟੀਵੀ ਲਾ ਲੈਂਦਾ ਸੀ, ਟੀਵੀ ਬੰਦ ਕਰ ਦਿੰਦੀ ਸੀਗੀ। ਇਹ ਵੀ ਨਾ ਕਿਤੇ ਮੂੰਹ ਕਰੂਗਾ ਨਾਨਕੇ ਸਾਰੀ ਉਮਰ। ਏਦਾਂ ਦੀ ਮਾਮੀ, ਰੱਬਾ, ਏਦਾਂ ਦੀ ਮਾਮੀ ਨਾ ਕਿਸੇ ਨੂੰ ਦਵੀਂ। ਮਾਮੀਆਂ ਦਵੀਂ ਪਿਆਰ ਕਰਨ ਵਾਲੀਆਂ, ਚਾਅ ਕਰਨ ਵਾਲੀਆਂ। ਦੋਹਤੇ ਜਾਣ ਤੇ ਚਾਅ ਕਰਨ। ਕਿਹੜਾ ਉੱਥੇ ਬਹਿ ਰਹਿਣਾ ਹੁੰਦਾ ਵਾ? ਕੋਈ ਦੋ ਦਿਨ, ਕੋਈ ਚਾਰ ਦਿਨ ਰਹਿ ਕੇ ਆ ਹੀ ਜਾਂਦਾ ਨਾ ਆਪਣੇ ਘਰ। ਕੋਈ ਹਾਲ ਨਹੀਂ ਆ। ਮੇਰਾ ਤਾਂ ਉਂਤਰਾ ਮਨ ਹੀ ਨਹੀਂ ਟਿਕਾਣੇ ਉਦਣ ਦਾ।
ਜੀਵਨ, ਇਹ ਜੀਵਨ।
ਹਾਂਜੀ, ਆ ਗਏ ਜੇ?
ਹਾਂ।
ਆ ਜਾਓ, ਪਾਣੀ ਲਿਆਵਾਂ?
ਨਹੀਂ, ਪਾਣੀ ਪੀਣਾ ਮੈਂ। ਮੈਂ ਤੇਰੇ ਵੱਲ ਵੇਖਣ ਡਿਆ ਵਾਂ, ਜਿਉਂ ਦੀ ਪੇਕਿਆਂ ਤੋਂ ਆਈ ਆ, ਬੁਝੀ ਬੁਝੀ ਲੱਗਣੀ ਆ। ਕੀ ਗੱਲ ਕੀ ਹੈ? ਗੱਲ ਹੋਈ ਕੋਈ ਉੱਥੇ?
ਉਹ ਨਹੀਂ ਨਹੀਂ, ਉਦਾਂ ਹੀ ਲੱਗਦਾ ਵਾ ਤੁਹਾਨੂੰ।
ਹੈਂ?
ਉੱਥੇ ਕਾਹਦੀ ਗੱਲ ਹੋਣੀ ਆ? ਭਰਾ ਮੇਰਾ ਤੇ ਇੰਨਾ ਪਿਆਰ ਕਰਦਾ, ਭਤੀਆ ਮੇਰਾ ਇੰਨਾ ਪਿਆਰ ਕਰਦਾ, ਹੱਥੀਂ ਛਾਵਾਂ ਕਰਦੇ ਆ ਮੈਨੂੰ। ਉਹਦੇ ਨੇ ਦੱਸਿਆ ਨੀ ਤੁਹਾਨੂੰ ਕਿੰਨਾ ਕਰਦੇ ਰਹੇ ਆ ਮੈਨੂੰ? ਉਹਨਾਂ ਨੇ ਕੀ ਕਹਿਣਾ ਵਾ? ਇਹੋ ਜੀ ਕੋਈ ਗੱਲ ਨੀ ਗੀ।
ਮੈਂ ਤਾਂ ਆਖਿਆ ਸੋਚੀ ਪਈ ਰਹਿੰਦੀ ਆ, ਸ਼ਾਇਦ ਇਹਨੇ ਕੋਈ ਗੱਲ ਕਰਤੀ ਆ, ਭਰਜਾਈ ਤੇਰੀ ਨੇ ਤੈਨੂੰ।
ਭਰਜਾਈ ਨੇ ਕੀ ਕਹਿਣਾ ਵਾ?
ਹੈਂ?
ਜਦੋਂ ਭਰਾ ਤੇ ਭਤੀਆ ਇੰਨਾ ਪਿਆਰ ਕਰਨ ਵਾਲੇ ਹੋਣ ਤੇ ਭਰਜਾਈ ਨੇ ਕੀ ਕਹਿਣਾ ਸੀ ਮੈਨੂੰ? ਕੁਛ ਵੀ ਨਹੀਂ, ਬਸ ਏਦਾਂ ਹੀ ਸਫਾਈਆਂ ਸਫੂਈਆਂ ਕਰਦੀ ਥੱਕ ਗਈ ਤਾਂ ਬਹਿ ਗਈ ਸੀਗੀ।
ਤੂੰ ਨਾ ਜ਼ਰੂਰ ਮੇਰੇ ਕੋਲ ਕੁਛ ਨਾ ਕੁਛ ਲੁਕਾਉਣ ਡਈ ਆ। ਮੈਂ ਐਡਾ ਹੀ ਬੇਗਾਨਾ, ਮੈਨੂੰ ਦੱਸ ਨਹੀਂ ਸਕਦੀ? ਹੈਂ?
ਕਿਉਂ ਬਗਾਨੇ ਜੇ ਤੁਸੀਂ? ਕਿੱਦਾਂ ਦੀਆਂ ਗੱਲਾਂ ਕਰਦੇ ਜੇ? ਕੋਈ ਗੱਲ ਹੁੰਦੀ ਤੇ ਮੈਂ ਤੁਹਾਨੂੰ ਦੱਸ ਦਿੰਦੀ। ਕੀ ਦੱਸਾਂ ਤੁਹਾਨੂੰ ਮੈਂ?
ਮੈਨੂੰ ਇੱਕ ਗੱਲ ਦਾ ਪਤਾ ਵਾ, ਭਰਾ ਤੇਰਾ ਵੀ ਨਹੀਂ ਮਾੜਾ ਤੇ ਭਤੀਆ ਤੇਰਾ ਉਹਦੇ ਨਾਲੋਂ ਚੰਗਾ ਸਾਰੇ ਟੱਬਰ ਨੂੰ, ਤੇ ਕੋਈ ਨਾ ਕੋਈ ਗੱਲ ਤੇ ਜ਼ਰੂਰ ਹੋਈ ਹੋਊਗੀ।
ਜੇ ਤੁਸੀਂ ਸੁਣਨਾ ਚਾਹੁੰਦੇ ਜੇ ਨਾ, ਤੇ ਸੁਣ ਲਓ ਫਿਰ।
ਹਾਂ।
ਮੇਰੀ ਭਰਜਾਈ ਨਹੀਂ ਚੰਗੀ ਤੇ ਨਾ ਮੇਰੀ ਭਰਜਾਈ ਨੇ ਮੇਰੀ ਗਈ ਦੀ ਕੋਈ ਇੱਜ਼ਤ ਹੀ ਕੀਤੀ ਆ। ਉਹਨੂੰ ਤੇ ਮੇਰੇ ਵੱਲ ਵੇਖ ਕੇ ਨਾ ਗਾਸ਼ੀ ਪੈ ਗਈ ਵੀ ਇਹ ਕਿੱਥੋਂ ਆ ਗਈ ਆ। ਮੈਂ ਤੇ ਬੜੇ ਚਾਅ ਨਾਲ ਗਈ ਸੀ ਆਪਣਾ ਪੁੱਤ ਲੈ ਕੇ, ਪਰ ਉਹਨੇ ਨਾ ਕੋਈ ਕਦਰ ਨਹੀਂ ਕੀਤੀ ਮੇਰੀ। ਕਈ ਗੱਲਾਂ ਮੈਨੂੰ ਕਰਦੀ ਰਹੀ ਆ। ਮੈਂ ਤੇ ਰੋਜ਼ ਮਰ ਮਰ ਕੇ ਜਿੰਦੀ ਰਹੀ ਆ ਉੱਥੇ।
ਜਿਸ ਤਰ੍ਹਾਂ ਮਰਜ਼ੀ ਆ ਨਾ, ਉਹ ਆਪਣੀ ਹੈਂਕੜਬਾਜੀ ਨਹੀਂ ਛੱਡਦੀ, ਪਤਾ ਨਹੀਂ ਕੀ ਗੱਲ ਵਾ।
ਹੈਂਕੜਬਾਜੀ ਕਾਹਦੀ ਕਰਨੀ ਆ?
ਹੈਂ?
ਉਹਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਆ ਵੀ ਘਰ ਦੀਆਂ ਧੀਆਂ ਜਿਹੜੀਆਂ ਵਾ, ਉਹ ਘਰ ਦੀ ਸੁੱਖ ਮੰਗਦੀਆਂ ਵਾ।
ਆਹ ਇਹ ਤੇ ਗੱਲ ਹੈਗੀ।
ਮੈਨੂੰ ਕਿਹੜਾ ਲਾਲਚ ਸੀ ਉੱਥੇ ਕੋਈ? ਮੈਂ ਤਾਂ ਮੁੰਡੇ ਦੀ ਜਿੱਦ ਕਰਨ ਤੇ ਚਲ ਗਈ ਤੁਹਾਡੇ ਸਾਹਮਣੇ, ਮੈਂ ਤੇ ਘਰੋਂ ਹੀ ਨਹੀਂ ਸੀ ਜਾਂਦੀ ਤੇ ਤੁਸੀਂ ਮੈਨੂੰ ਆਖਿਆ ਵੀ ਜਾ ਜੀਵਨ ਰਹਿ ਚਾਰ ਦਿਨ, ਓਦਾਂ ਕਿਹੜਾ ਰਿਹਾ ਜਾਂਦਾ ਜੇ ਬੱਚਾ ਕਹਿਣ ਡਿਆ ਚੱਲ ਜਾ। ਪਰ ਉਹਨੇ ਨਾ ਸਾਰੀਆਂ ਹੱਦਾਂ ਪਾਰ ਕਰਤੀਆਂ।
ਉਹ ਇਹ ਵੀ ਫਿਰ ਨਿਆਣਾ ਸੀ ਨਾ, ਕਹਿੰਦਾ ਮੈਂ ਵੀ ਨਾਨਕੇ ਜਾਣਾ, ਮੈਂ ਵੀ ਨਾਨਕੇ ਜਾਣਾ ਵਾ, ਤੇ ਨਾਲ ਦੇ ਸਾਰੇ ਚਲ ਗਏ ਆ। ਹੁਣ ਬੱਚੇ ਦੀ ਮੰਨਣੀ ਪੈਂਦੀ ਆ। ਠੀਕ ਨਹੀਂ, ਮੇਰਾ ਘਰੋਂ ਗਿਆ ਸਰਦਾ ਨਹੀਂ।
ਸਹੀ ਗੱਲ ਵਾ, ਪਰ ਸਾਰਿਆਂ ਦੀਆਂ ਭਰਜਾਈਆਂ ਇਦਾਂ ਦੀਆਂ ਨਹੀਂ ਹੁੰਦੀਆਂ। ਮੇਰੀਆਂ ਸਹੇਲੀਆਂ ਵਾ ਨਾ, ਉਹਨਾਂ ਦੀਆਂ ਵੀ ਤੇ ਭਰਜਾਈਆਂ ਆ ਨਾ, ਹੱਥੀਂ ਛਾਵਾਂ ਕਰਦੀਆਂ ਵਾ, ਇੰਨਾ ਮੋਹ ਕਰਦੀਆਂ ਵੀ ਗੱਲ ਨਹੀਂ ਕਰਨ ਵਾਲੀ। ਪਰ ਮੇਰੀ ਭਰਜਾਈ ਨੇ ਤੇ ਐਤਕੀ ਦੱਸਤਾ ਵਾ ਵੀ ਜਿਹੜੇ ਪੇਕੇ ਹੁੰਦੇ ਉਹ ਮਾਵਾਂ ਨਾਲ ਹੁੰਦੇ ਆ, ਭਰਜਾਈਆਂ ਨਾਲ ਨਹੀਂ ਹੁੰਦੇ। ਮੈਂ ਤੇ ਇਹ ਸੋਚਦੀ ਸੀਗੀ ਵੀ ਚੱਲ ਮੇਰਾ ਭਰਾ ਵਾ, ਭਤੀਆ ਵਾ, ਪਰ ਭਰਾ ਭਤੀਏ ਦੀ ਰੀਸ ਨਹੀਂ ਕੋਈ। ਉਹ ਤੇ ਮੇਰਾ ਇੰਨਾ ਕਰਦੇ ਆ ਨਾ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦੀ।
ਜੇ ਮੇਰੀ ਪਹਿਲੋਂ ਗੱਲ ਸੁਣ, ਜੇ ਤੁਹਾਨੂੰ ਪਤਾ ਲੱਗਾ ਵੀ ਉਹ ਇਸ ਤਰ੍ਹਾਂ ਕਰਨ ਡਈ ਤੇ ਤੁਸੀਂ ਅਗਲੇ ਦਿਨ ਹੀ ਚੜ੍ਹ ਆਉਣਾ ਬੱਸੇ।
ਆਉਣਾ ਕਿੱਦਾਂ ਸੀਗਾ? ਅਗਲੇ ਦਿਨ ਤੇ ਉਹਨੇ ਸਿਰ ਬੰਨ ਲਿਆ ਸੀਗਾ, ਮੈਂ ਬਿਮਾਰ ਹੋ ਗਈ ਆ। ਤੇ ਜੇ ਮੈਂ ਆ ਜਾਂਦੀ ਫਿਰ ਮੇਰੇ ਭਰਾ ਨੂੰ ਮਿਹਣੇ ਮਾਰ ਮਾਰ ਕੇ ਮਾਰ ਦੇਣਾ ਉਹਨੇ। ਇਸੇ ਕਰਕੇ ਮੈਂ 2 ਦਿਨ ਵੱਧ ਰਹੀ ਵੀ ਚੱਲ ਕੋਈ ਗੱਲ ਨਹੀਂ, ਮੈਂ ਰੋਟੀ ਪਾਣੀ ਪਕਾ ਦਿੰਨੀ ਆ, ਸਫਾਈਆਂ ਕਰ ਦਿੰਨੀ ਆ। ਇੱਥੋਂ ਤੱਕ ਕਿ ਸਾਰੇ ਅੰਦਰਾਂ ਦੇ ਕੱਪੜੇ ਕੱਢ ਕੱਢ ਕੇ ਕੰਬਲਾਂ ਤੱਕ ਮੇਰੇ ਕੋਲ ਧਵਾਏ ਉਹਨੇ, ਤੇ ਮੈਂ ਤਾਂ ਵੀ ਸੀ ਨਹੀਂ ਕੀਤੀ।
ਗੱਲ ਇੱਕ ਹੋਰ ਆ ਨਾ, ਤੇਰੀ ਕੀਤੀ ਦਾ ਕੀ ਮੁੱਲ ਪਿਆ ਉੱਥੇ, ਹੈਂ?
ਚੱਲ ਕੋਈ ਨਹੀਂ, ਮੈਂ ਤਾਂ ਬੜੇ ਚਾਅ ਨਾਲ ਗਈ ਸੀਗੀ, ਫਿਰ ਵੀ ਮਾਂ ਪਿਓ ਦਾ ਘਰ ਵਾ ਨਾ, ਜੀ ਕਰਦਾ ਵਾ ਜਾਣ ਨੂੰ। ਤੁਹਾਨੂੰ ਪਤਾ ਹੀ ਆ ਨਾ, ਜਿੱਥੇ ਬੰਦਾ ਜੰਮਿਆ ਪਲਿਆ ਹੋਵੇ ਨਾ ਤੇ ਬੜਾ ਚਾਅ ਹੁੰਦਾ ਉਹ ਘਰ 'ਚ ਜਾਣ ਨੂੰ। ਪਰ ਹੁਣ ਕੀ ਕਰਨਾ ਫਿਰ।
ਜੀਵਨ, ਤੈਨੂੰ ਮੈਂ ਇੱਕ ਦੱਸਾਂ ਗੱਲ, ਅੱਜ ਕੱਲ੍ਹ ਜਿਹਦੇ ਕੋਲ ਚਾਰ ਪੈਸੇ ਆ ਨਾ, ਉਹਦੇ ਲੋਕੀ ਸਾਰੇ ਯਾਰ ਵਾ। ਲੋਕੀ ਹੱਥੀਂ ਛਾਵਾਂ ਕਰਦੇ ਪੈਸੇ ਵਾਲੇ ਬੰਦਿਆਂ ਨੂੰ, ਤੇ ਅਸੀਂ ਇੰਨੇ ਵੀ ਮਾੜੇ ਨਹੀਂ ਗੇ। ਚਲੋ ਮਾੜਾ ਉਹ ਤੇ ਗੱਲ ਵਾ, ਉਹ ਤੇ ਗੱਲ ਵਾ ਨਾ।
ਅਸੀਂ ਕਿਹੜਾ ਮਾੜੇ ਆ, ਸਾਨੂੰ ਰੱਬ ਨੇ ਸਭ ਕੁਝ ਦਿੱਤਾ ਵਾ। ਮੈਨੂੰ ਕਿਹੜੀ ਭੁੱਖ ਵਾ ਕਿ ਉਹਨਾਂ ਦੇ ਘਰ ਕੁਛ ਲੈਣ ਗਈ ਸੀਗੀ, ਮੈਂ ਤਾਂ ਚਾਅ ਨਾਲ ਗਈ ਸੀਗੀ। ਚੱਲ ਕੋਈ ਗੱਲ ਨਹੀਂ, ਅੱਜ ਤੋਂ ਬਾਅਦ ਨਹੀਂ ਮੈਂ ਮੂੰਹ ਕਰਨਾ ਉਧਰ।
ਪਰ ਉਹ ਜਿਹੜੀ ਤੇਰੀ ਭਰਜਾਈ ਆ ਨਾ, ਉਹ ਪੈਸੇ ਨੂੰ ਅਹਿਮੀਅਤ ਜ਼ਿਆਦਾ ਦਿੰਦੀ ਆ।
ਚਲੋ ਕੋਈ ਗੱਲ ਨਹੀਂ, ਪੈਸੇ ਨੂੰ ਮਿਲ ਕੇ ਵੇਖ ਲੈ, ਮੈਂ ਨਹੀਂ ਜਾਊਂਗੀ ਅੱਜ ਤੋਂ ਬਾਅਦ।
ਬੜੀ ਹੰਕਾਰੀ ਜੀ ਬੁੱਢੀ ਆ।
ਚਲੋ ਕੋਈ ਨਹੀਂ,
ਜਾਈਦਾ ਹੀ ਆ ਨਾ, ਵੇਖੀ ਦਾ ਹਿਸਾਬ ਤਾਂ ਬੰਦੇ ਦਾ, ਪਰ ਉਹ ਗੱਲਾਂ ਨਹੀਂ ਚੰਗੀਆਂ ਕਰਦੀ।
ਚਲ ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਨਾ ਚਾਹ ਬਣਾਵਾਂ। ਛੱਡੋ ਪਰੇ ਆ ਗੱਲਾਂ ਹੁਣ।
ਕਿ ਜੇ ਤੁਹਾਡੇ ਨਾਲ ਇੰਨਾ ਕੁ ਹੋ ਗਿਆ ਸੀ ਤੇ ਤੁਸੀਂ ਇੱਕ ਦਿਨ ਰਹਿੰਦੇ, ਦੋ ਦਿਨ ਰਹਿੰਦੇ, ਅਗਲੇ ਦਿਨ ਬੱਸੇ ਚੜ੍ਹ ਆਉਂਦੇ ਜਾਂ ਮੈਨੂੰ ਫੋਨ ਕਰਦੇ ਤੇ ਮੈਂ ਹੀ ਤੁਹਾਨੂੰ ਜਾ ਕੇ ਲੈ ਆਉਂਦਾ। ਹੈਂ, ਮੈਨੂੰ ਕੀ ਪਤਾ ਮੇਰੇ ਟੱਬਰ ਨਾਲ ਕੋ ਕਰਨ ਡਈ ਆ ਉਹ। ਸਮੇਂ ਦਾ ਕੋਈ ਪਤਾ ਨਹੀਂ ਹੁੰਦਾ ਕਦੋਂ ਕਿਤੇ ਮਾੜਾ ਆ ਜਾਣਾ ਵਾ, ਤੇ ਬੰਦੇ ਦੀਆਂ ਗੱਲਾਂ ਯਾਦ ਰਹਿੰਦੀਆਂ ਵਾ। ਚਲੋ ਕੋਈ ਨਹੀਂ, ਜੋ ਮਹਾਰਾਜ ਕਰੂ ਚੰਗਾ ਕਰੂਗਾ।
ਇਹ ਕਿਹਦਾ ਫੋਨ ਆ ਗਿਆ? ਇਹ ਤੇ ਪਟਵਾਰੀ ਦਾ ਨੰਬਰ ਆ ਭਜਨ ਦਾ। ਹੈਲੋ,
ਭਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਭਜਨ, ਕੀ ਹਾਲ ਚਾਲ ਨੇ?
ਵਧੀਆ ਵਧੀਆ ਭਾਜੀ, ਮੈਂ ਇੱਥੋਂ ਕਚਹਿਰੀਓਂ ਬੋਲਣ ਲੱਗ ਹੀ ਗਿਆ ਹੋਣਾ ਪਤਾ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ, ਮੈਂ ਨੰਬਰ ਤੁਹਾਡਾ ਫੀਡ ਕੀਤਾ, ਪਟਵਾਰੀ ਬੋਲਣ ਡੇ ਜੀ?
ਹਾਂਜੀ ਹਾਂਜੀ।
ਹਾਂਜੀ
ਤੇ ਮੈਂ ਕਹਿਣਾ ਸੀ ਕਿ ਤੁਸੀਂ ਮੈਨੂੰ ਪੈਲੀ ਦਾ ਕਿਹਾ ਸੀ ਨਾ ਕਿ ਪੈਲੀ ਦਾ ਕੰਮ ਕਰਨਾ ਵਾ।
ਹਾਂਜੀ ਹਾਂਜੀ।
ਤੇ ਭਾਜੀ ਮੈਂ ਵੇਖਿਆ ਸੀ ਤੇ ਉਹ ਮਤਲਬ ਕਿ ਅੱਧੀ ਪੈਲੀ ਤੁਹਾਡੇ ਨਾਮ ਤੇ ਅੱਧੀ ਤੁਹਾਡੀ ਭੈਣ ਦੇ ਨਾਮ ਸੀ।
ਅੱਛਾ, ਭੈਣ ਦੇ ਨਾਂ ਚੜ੍ਹ ਗਈ ਆ।
ਹਾਂਜੀ, ਉਹ ਤੁਹਾਡੇ ਮਾਂ ਪਿਓ ਨੇ ਫਿਰ ਅੱਧੀ ਪੈਲੀ ਤੁਹਾਡੇ ਨਾਮ ਲਾ ਦਿੱਤੀ ਆ ਤੇ ਅੱਧੀ ਤੁਹਾਡੇ ਭੈਣ ਦੇ ਨਾਮ ਲਾਈ ਆ।
ਠੀਕ ਆ ਜੀ।
ਤੇ ਜੇ ਤੁਸੀਂ ਉਹ ਪੈਲੀ ਆਪਣੇ ਨਾਮ ਲਵਾਉਣੀ ਭੈਣ ਵਾਲੀ, ਭੈਣ ਤੇ ਭੈਣ ਨੂੰ ਇੱਥੇ ਲੈ ਕੇ ਆਉਣਾ ਪੈਣਾ ਜੇ, ਤੇ ਭੈਣ ਤੁਹਾਡੀ ਦੀ ਐਡਜਸਟ ਹੋਣੀ ਤੇ ਫਿਰ ਪੈਲੀ ਜਾ ਕੇ ਤੁਹਾਨੂੰ ਮਿਲਣੀ ਜੀ ਉਹ ਵਾਲੀ।
ਉਹ ਲਵਾਉਣੀ ਆ ਪਟਵਾਰੀ ਸਾਹਿਬ। ਉਹ ਤੁਸੀਂ ਇੱਦਾਂ ਕਰੋ, ਹਾਂ, ਪੈਸੇ ਲੈ ਦੇ ਕੇ ਤੇ ਕਰ ਲੈਂਦੇ ਆ, ਤੁਹਾਡੀ ਸੇਵਾ ਪਾਣੀ ਕਰ ਦਾਂਗੇ।
ਉਹ ਭਾਜੀ ਤੁਹਾਨੂੰ ਤਾਂ ਪਤਾ ਹੀ ਆ, ਸਰਕਾਰੀ ਕੰਮ ਏਦਾਂ ਥੋੜ੍ਹਾ ਚੱਲਦੇ ਆ। ਨਾਲੇ ਜਿੰਨਾ ਚਿਰ ਤੁਹਾਡੀ ਭੈਣ ਨਹੀਂ ਆਉਂਦੀ, ਉਨਾ ਚਿਰ ਤੁਹਾਡੀ ਪੈਲੀ ਤੁਹਾਡੇ ਨਾਲ ਚੜ੍ਹਨੀ ਨਹੀਂ ਆ।
ਨਹੀਂ, ਭੈਣ ਤੋਂ ਬਗੈਰ ਚੜੂਗੀ ਨਾ ਸਾਡੇ ਨਾਲ।
ਭਾਜੀ ਏਦਾਂ ਨਹੀਂ ਨਾ ਚੜ੍ਹਨੀ, ਉੱਦਾਂ ਤਾਂ ਚਲੋ ਮੈਂ ਕੁਝ ਕਰ ਲੈਣਾ ਸੀ, ਪਰ ਹੁਣ ਤੁਹਾਡੀ ਭੈਣ ਦੇ ਨਾਮ ਨਹੀਂ ਆ ਪੈਲੀ, ਹੁਣ ਹੋ ਨਹੀਂ ਸਕਦਾ।
ਉਹ ਚਲੋ ਕੋਈ ਗੱਲ ਨਹੀਂ ਪਟਵਾਰੀ ਸਾਹਿਬ, ਫਿਰ ਇੱਦਾਂ ਕਰਦੇ ਹਾਂ, ਭੈਣ ਮੇਰੀ ਮੇਰੇ ਵੱਲ ਹੀ ਆ ਅਤੇ ਉਹਨੂੰ ਲੈ ਆਵਾਂਗੇ ਕਿਸੇ ਦਿਨ ਜਾ ਕੇ, ਇਹ ਕਿਹੜੀ ਗੱਲ ਵਾ।
ਮੈਂ ਕਹਿਣ ਡਿਆ ਜੀ ਵੀ ਜੇ ਤਾਂ ਤੁਹਾਡੇ ਵੱਲ ਆ ਤੇ ਤੁਸੀਂ ਛੇਤੀ ਛੇਤੀ ਉਹਨਾਂ ਨੂੰ ਲੈ ਆਓ, ਕਿਉਂਕਿ ਸਰਕਾਰੀ ਕੰਮ 'ਚ ਜ਼ਿਆਦਾ ਟਾਈਮ ਨਹੀਂ ਲਾਉਣਾ ਚਾਹੀਦਾ।
ਉਹ ਕੋਈ ਗੱਲ ਨਹੀਂ ਪਟਵਾਰੀ ਸਾਹਿਬ, ਫਿਰ ਇੱਦਾਂ ਕਰਦਾ ਵਾਂ, ਮੈਂ ਅਜੇ ਕੱਲ੍ਹ ਹੀ ਗਈ ਆ ਅਤੇ ਜੇ ਤੁਸੀਂ ਪਹਿਲਾਂ ਮੈਨੂੰ ਫੋਨ ਕਰਦੇ ਤਾਂ ਮੈਨੂੰ ਮੈਂ ਜਾਣ ਨਹੀਂ ਸੀ ਦੇਣਾ।
ਮੈਂ ਤੇ ਸਾਰਾ ਅੱਜ ਵੇਖਿਆ ਵਾ, ਤੁਸੀਂ ਮੈਨੂੰ ਉਦੋਂ ਦਾ ਕਿਹਾ ਸੀ ਤੇ ਮੈਨੂੰ ਚੇਤਾ ਹੀ ਅੱਜ ਆਇਆ। ਮੈਂ ਕਿਹਾ ਚੱਲ ਅੱਜ ਕੋਈ ਗੱਲ ਨਹੀਂ, ਲਾਉਂਦੇ ਉਹਨਾਂ ਨੂੰ ਫੋਨ।
ਚੱਲ ਕੋਈ ਗੱਲ ਨਹੀਂ ਆ ਪਟਵਾਰੀ ਸਾਹਿਬ, ਫਿਰ ਅਸੀਂ ਨਾ ਮੈਂ ਹੁਣ ਕੱਲ੍ਹ ਹੀ ਗਈ ਆ ਅਤੇ ਫਿਰ ਮੈਂ ਕੱਲ੍ਹ ਨੂੰ ਜਾਊਂਗਾ ਇੱਕ ਦੋਵਾਂ ਦਿਨਾਂ ਤੱਕ ਅਤੇ ਫਿਰ ਪਤਾ ਕਰਕੇ ਫਿਰ ਤੁਹਾਨੂੰ ਮੈਂ ਦੱਸ ਦਿੰਦਾ ਵੀ ਅਸੀਂ ਕਿੱਦਾਂ ਦਾ ਟਾਈਮ ਰੱਖਣਾ।
ਕੋਈ ਗੱਲ ਨਹੀਂ ਭਾਜੀ, ਮੈਨੂੰ ਦੱਸ ਦਿਓ ਪਰ ਫੋਨ ਕਰਕੇ ਇੱਕ ਵਾਰੀ।
ਹਾਂ ਠੀਕ ਆ ਵੀਰ ਜੀ, ਠੀਕ ਆ ਪਟਵਾਰੀ ਸਾਹਿਬ।
ਪੈਲੀ ਆਪਾਂ ਤੁਹਾਡੇ ਨਾਮ ਲਵਾ ਦਾਂਗੇ, ਟੈਨਸ਼ਨ ਨਾ ਲਓ ਤੁਸੀਂ।
ਹਾਂਜੀ ਹਾਂਜੀ, ਚਲੋ ਠੀਕ ਆ ਜੀ, ਠੀਕ ਆ, ਓਕੇ। ਯਾਰ ਪੈਲੀ ਤਾਂ ਸਾਡੇ ਨਾਂ ਸੀ ਅਤੇ ਭੈਣ ਦੇ ਨਾਂ ਕਿੱਦਾਂ ਚੜ੍ਹ ਗਈ ਆ? ਚੱਲ ਕੋਈ ਗੱਲ ਨਹੀਂ, ਸਾਡੀ ਭੈਣ ਵਿਚਾਰੀ ਭੋਲੀ ਆ, ਉਹਨੂੰ ਮੈਂ ਕਹੂੰਗਾ ਵੀ ਆਹ ਗੱਲਬਾਤ ਆ ਅਤੇ ਚੱਲ ਸਾਡੇ ਨਾਲ, ਉਹਨੇ ਤੁਰ ਪੈਣਾ ਵਿਚਾਰੀ ਨੇ। ਹੁਣ ਘਰ ਗੱਲ ਕਰਨੀ ਪੈਣੀ ਆ, ਰਮਨ ਨੂੰ ਦੱਸਣਾ ਵਾ ਵੀ ਆਹ ਗੱਲਬਾਤ ਹੋਈ ਆ, ਪਟਵਾਰੀ ਦਾ ਫੋਨ ਆਇਆ ਸੀ।
ਕਿੱਥੇ ਚੱਲੇ ਜੇ?
ਮੈਂ ਪੁੱਤ ਤੇਰੇ ਨਾਲ ਗੱਲ ਉਹ ਆਈ ਤਾਂ ਮੈਂ ਫੋਨ ਆਇਆ ਸੀ ਤੇ ਮੈਂ ਲੱਗਾ ਉਹ ਗੱਲ ਕਰਨ ਬਹਿ ਜਾ।
ਅੱਛਾ ਅੱਛਾ, ਕਿਹਦਾ ਫੋਨ ਆਇਆ ਸੀ?
ਉਹ ਯਾਰ ਫੋਨ ਕਿਹਦਾ ਆਉਣਾ ਸੀ, ਪਟਵਾਰੀ ਦਾ ਆਇਆ ਸੀ ਫੋਨ।
ਹਾਂ ਹਾਂ। ਅੱਛਾ ਅੱਛਾ, ਸ਼ਹਿਰ ਵਾਲੇ ਦਾ?
ਮੈਂ ਆਹ ਸ਼ਹਿਰ ਵਾਲੇ ਦਾ, ਮੈਂ ਉਹਨੂੰ ਇਹ ਗੱਲ ਕਹੀ ਸੀ ਵੀ ਵੇਖੀ ਭਲਾ ਪੈਲੀ ਮਤਲਬ ਕਿਹਦੇ ਕਿਹਦੇ ਨਾਂ ਵਾ, ਅਤੇ ਮੈਂ ਤਾਂ ਸੋਚਿਆ ਵੀ ਮਾਈ ਬੁੱਢਾ ਸਾਡੇ ਨਾਲ ਹੀ ਕਰ ਗਏ ਆ, ਅਤੇ ਉਹ ਕੰਮ ਹੋ ਗਿਆ ਸਾਰਾ ਉਲਟ।
ਅੱਛਾ। ਹੂੰ ਹੂੰ। ਅੱਛਾ। ਆਹੋ।
ਉਹ ਹੁਣ ਤੇਰੀ ਭੂਆ ਦੇ ਨਾਂ ਵੀ ਚੜ੍ਹ ਗਈ ਆ ਪੈਲੀ,
ਕੀ ਹੋ ਗਿਆ ਵਾ? ਭੂਆ ਦੇ ਨਾਲ ਪੈਲੀ ਚੜ ਗਈ ਆ?
ਉਹਦੇ ਨਾਲ ਅੱਧੀ ਚੜ੍ਹ ਗਈ ਆ ਅਤੇ ਅੱਧੀ ਸਾਡੇ ਕੋਲ ਰਹਿ ਗਈ ਆ।
ਅੱਛਾ।
ਅਤੇ ਮੈਂ ਤਾਂ ਉਹਨੂੰ ਬਥੇਰਾ ਆਖਿਆ ਵੀ ਤੁਹਾਡੀ ਸੇਵਾ ਪਾਣੀ ਕਰ ਦਾਂਗੇ ਅਤੇ ਯਾਰ ਇਹ ਕੰਮ ਕਰ ਦਿਉ, ਪਰ ਉਹ ਮੰਨੇ ਨਹੀਂ ਇਹ ਗੱਲ ਨੂੰ।
ਆਹੋ। ਉਹ ਤੇ ਭੂਆ ਨਾਲ ਖੜਨਾ ਪੈਣਾ ਫਿਰ ਉੱਥੇ।
ਭੂਆ ਨੂੰ ਉੱਥੇ ਖੜਨਾ ਪੈਣਾ ਵਾ ਨਾ, ਅਤੇ ਜਿਹੜੇ ਹਾਲਾਤਾਂ ਨਾਲ ਉਹ ਇੱਥੋਂ ਗਈ ਆ, ਮੈਨੂੰ ਤਾਂ ਨਹੀਂ ਉਮੀਦ ਵੀ ਉਹ ਆਏ।
ਹੂੰ। ਉਦਣ ਮੈਂ ਕਹਿੰਦਾ ਸੀ ਨਾ, ਮੰਮੀ ਨਾ ਜ਼ਿਆਦਾ ਬੋਲ, ਨਾ ਜ਼ਿਆਦਾ ਬੋਲ, ਕਿਤੇ ਲੋੜ ਪੈ ਜਾਣੀ ਆ। ਪੈ ਗਈ ਨਾ ਲੋੜ ਹੁਣ ਫੇਰ।
ਪੈ ਤਾਂ ਗਈ ਆ, ਹੁਣ ਕਿੱਦਾਂ ਹੱਲ ਕਰੀਏ, ਮੈਨੂੰ ਤਾਂ ਹੁਣ ਸਮਝ ਨਹੀਂ ਆਉਣ ਡਈ।
ਡੈਡੀ ਗੱਲ ਤੇ ਇੱਦਾਂ ਵਾ ਵੀ ਸਾਨੂੰ ਤਾਂ ਭੂਆ ਨੇ ਮਨਾ ਕਰਨਾ ਨੀਗਾ, ਤੇ ਮੰਮੀ ਨੂੰ ਇੱਕ ਵਾਰੀ ਸਹਾਰਾ ਦੇ ਜਾ ਕੇ ਵੀ ਹੁਣ ਜਾ ਜਾ ਕੇ ਤਰਲੇ ਮਾਰ ਆਪੇ, ਅਕਲ ਤੇ ਆਊ ਟਿਕਾਣੇ।
ਮੈਂ ਉਹ ਮੈਨੂੰ ਪੁੱਛਣ ਡਿਆ ਸੀ ਨਾ ਪਟਵਾਰੀ ਵੀ ਭੈਣ ਤੁਹਾਡੀ ਤੁਹਾਡੇ ਵੱਲ ਹੀ ਆ, ਮੈਂ ਕਿਹਾ ਉਹ ਮੇਰੇ ਵੱਲ ਹੀ ਆ, ਅਤੇ ਕੋਈ ਗੱਲ ਨਹੀਂ ਅਸੀਂ ਲੈ ਕੇ, ਅਤੇ ਮੈਂ ਕਿਹਾ ਤੂੰ ਮੈਨੂੰ ਪਹਿਲੋਂ ਤਾਂ ਅਸੀਂ ਦੱਸ ਦੇ ਅਤੇ ਕੱਲ੍ਹ ਹੀ ਗਈ ਆ, ਅਤੇ ਮੈਂ ਉਹਨੂੰ ਲੈ ਆਉਣਾ ਸੀ ਤੁਹਾਡੇ ਕੋਲ।
ਅੱਛਾ ਅੱਛਾ। ਆਹੋ। ਹੂੰ ਹੂੰ। ਪਰ ਡੈਡੀ ਜਿਹੜੇ ਸਲੂਕ ਹੋਏ ਆ ਨਾ ਭੂਆ ਨਾਲ, ਉਹ ਕਰਨੇ ਨਹੀਂ ਚਾਹੀਦੇ ਮੰਮੀ ਨੂੰ।
ਉਹ ਕਰਨੇ ਤਾਂ ਪੁੱਤ ਨਹੀਂ ਚਾਹੀਦੇ, ਪਰ ਇਹਨੇ ਤਾਂ ਅੱਤ ਕਰ ਛੱਡੀ। ਮੈਂ ਇਹਨੂੰ ਕਹਿੰਦਾ ਸੀ, ਮੈਂ ਕਿਹਾ ਓਏ ਹੌਸਲਾ ਕਰ, ਹੌਸਲਾ ਕਰ, ਕਿੰਨਾ ਕੁ ਖਾ ਜੂਗੀ।
ਜੇ ਕਿਤੇ ਖੁਸ਼ੀ ਖਸਾਈ ਕੰਮ ਹੋਇਆ ਹੁੰਦਾ ਨਾ, ਇੱਕੋ ਫੋਨ ਮਾਰਨਾ ਭੂਆ ਨੇ ਸਗੋਂ ਆਪ ਆ ਜਾਣਾ ਵੀ ਚੱਲ ਵੀਰ ਤੇਰੇ ਨਾਲ ਚੱਲ ਜਾਂਦੀ ਆ।
ਓਏ ਉਹ ਤਾਂ ਤੇਰੀ ਗੱਲ ਠੀਕ ਆ, ਪਰ ਹੁਣ ਇਹਦਾ ਕੋਈ ਹੱਲ ਲੱਭ।
ਹਾਲ ਡੈਡੀ ਫਿਰ ਇਹੋ ਹੀ ਆ ਵੀ ਅਸੀਂ ਦੋਵੇਂ ਜਾਈਏ ਤੇ ਭੂਆ ਨੇ ਕਹਿਣਾ ਤੇ ਕੱਖ ਨਹੀਂ ਗਾ, ਤੇ ਕਹਿੰਦੇ ਆ ਵੀ ਇੱਦਾਂ ਕਰਕੇ ਆਹ ਗੱਲ ਵਾ।
ਹੂੰ ਹੂੰ ਉਹ ਚੱਲ ਇੱਦਾਂ ਕਰ, ਹੁਣ ਉਹ ਸਿੱਧਾ ਭੂਆ ਕੋਲ ਜਾਣਾ, ਪਹਿਲੋਂ ਇਹਨੂੰ ਇਹਦੇ ਨਾਲ ਤੇਰੀ ਮਾਂ ਨਾਲ ਤਾਂ ਗੱਲ ਕਰੀਏ ਭਲਾ ਕੀ ਕਹਿੰਦੀ ਆ,
ਮੰਮੀ ਨੂੰ ਦੋ ਜਰਾ ਹਲਾਰਾ ਚੰਗੀ ਤਰ੍ਹਾਂ ਇੱਕ ਵਾਰੀ।
ਠੀਕ ਆ ਕਿ ਨਹੀਂ?
ਆਹੋ, ਵੀ ਹੁਣ ਮਾਰ ਤਰਲੇ ਵੀ ਕਿੱਦਾਂ ਪੈਲੀ ਲੈਣੀ।
ਹੁਣ ਦੱਸ ਕੀ ਕਰਨਾ ਈ ਓ?
ਆਹੋ।
ਤੂੰ ਕਿਉਂ ਕਹਿੰਦੀ ਸੀ ਵੀ ਇਹਨੂੰ ਦੇਣਾ ਹੀ ਕੱਖ ਨਹੀਂ, ਇਹਨੂੰ ਰੋਟੀ ਨਹੀਂ ਖਾਣ ਦੇਣੀ, ਉਹ ਨਹੀਂ ਖਾਣ ਦੇਣਾ, ਤਾਂ ਹੁਣ
ਨਾ, ਉਦੋਂ ਤਾਂ ਬੜੀ ਜਾਨ ਤੰਗ ਕੀਤੀ, ਹੁਣ ਕਰੋ ਹਾਂ ਗੱਲ ਭਲਾ।
ਮੈਂ ਫਿਰ ਮਾਂ ਤੇਰੀ ਨਾਲ ਕਰਾਂ ਗੱਲ।
ਆਹੋ, ਕਰੋ ਜਾ ਕੇ ਗੱਲ ਤੁਸੀਂ।
ਆਹੋ ਮੈਂ ਕਰਦਾ ਉਹਦੇ ਨਾਲ ਗੱਲ।
ਤਾਂ ਉਹ ਕਹਿੰਦੇ ਹੁੰਦੇ ਨਾ ਵੀ ਕਦੀ ਮਾੜਾ ਨਹੀਂ ਬੋਲੋ ਕਿਸੇ ਨੂੰ, ਨਾਲੇ ਉਹ ਤਾਂ ਹੈ ਹੀ ਆਪਣੇ ਸੀਗੇ। ਹੁਣ ਪੈਲੀ ਅੱਧੀ ਨਾ ਚੜੀ ਆ ਨਾ, ਹੁਣ ਮੰਮੀ ਇੱਕ ਰੰਗ ਆਉਣਾ ਤੇ ਇੱਕ ਚੜ੍ਹਨਾ ਤਾਂ ਕੋਈ ਗੱਲ ਨਹੀਂ, ਆਪੇ ਲੱਗ ਜੂ ਪਤਾ ਹੁਣ।
ਰਮਨ, ਓਏ ਰਮਨ।
ਹਾਂਜੀ, ਘੜੀ ਆਰਾਮ ਵੀ ਕਰ ਲਿਆ ਦਿਆ ਕਰੋ, ਆਵਾਜ਼ਾਂ ਹੀ ਮਾਰਨ ਡੈ ਪੈਂਦੇ ਆਣ ਕੇ।
ਉਹ ਗੱਲ ਉੱਠ ਕੇ ਸੁਣ, ਲੰਮੀਆਂ ਤਾਣ ਕੇ ਪਈ ਆ ਤੂੰ।
ਕੀ ਗੱਲ ਹੋ ਗਈ ਆ? ਦੱਸ, ਹੱਦ ਹੋ ਗਈ, ਕੰਮ ਕੁਮ ਕਰਕੇ ਲੰਮੇ ਪੈਣਾ ਹੋਣਾ ਘੜੀ। ਬਹਿ ਜਾਓ, ਦੱਸੋ ਕੀ ਗੱਲ ਵਾ?
ਦੱਸਣਾ ਤੈਨੂੰ ਮੈਂ ਕੀ ਆ।
ਹਾਂ, ਆ ਜਾਓ, ਇੱਥੇ ਆ ਜਾਓ।
ਉਹ ਪਟਵਾਰੀ ਦਾ ਆਇਆ ਸੀ ਫੋਨ ਤੇ ਉਹ ਕਹਿਣ ਡਿਆ ਸੀ ਵੀ ਇਦਾਂ ਕਰਕੇ, ਤੇ ਮੈਂ ਉਹਨੂੰ ਕਿਹਾ ਸੀ ਵੀ ਵੇਖੀ ਭਲਾ ਪੈਲੀ ਮਤਲਬ ਕਿਹਦੀ ਕਿਹਦੇ ਨਾਮ ਆ ਸਾਡੇ ਵਾਲੀ।
ਅੱਛਾ।
ਤੇ ਕਹਿਣ ਡਿਆ ਸੀ ਵੀ ਤੁਹਾਡੀ ਭੈਣ ਦੇ ਨਾਮ ਵੀ ਚੜ ਗਈ ਆ।
ਤੇ ਫਿਰ ਕੀ ਹੋ ਗਿਆ, ਚੜ ਗਈ ਆ ਤੇ?
ਉਹ ਤੇਰਾ ਦਿਮਾਗ ਖਰਾਬ ਹੋ ਗਿਆ ਵਾ, ਅੱਜ ਕੱਲ ਆਨਲਾਈਨ ਕੰਮ ਵਾ ਸਾਰਾ।
ਉਹ ਫਿਕਰ ਨਾ ਕਰੋ, ਪੈਸਾ ਧੇਲਾ ਸਾਰੇ ਕੰਮ ਕਰਾ ਦਿੰਦਾ ਹੁੰਦਾ ਵਾ। ਪਟਵਾਰੀ ਦਾ ਗਾੜੀ ਜਦੋਂ ਦੱਥੀਆਂ ਰੱਖੀਆਂ ਨਾ, ਉਹਨੇ ਮਿੰਟੋ ਮਿੰਟ ਹੀ ਤੁਹਾਡਾ ਕੰਮ ਕਰ ਦੇਣਾ, ਭੈਣ ਦੀ ਕੋਈ ਲੋੜ ਹੀ ਨਹੀਂ ਪੈਣੀ।
ਓਏ ਉਹ ਆ ਕੰਮ ਆਏ ਗਏ ਆ, ਉਦੋਂ ਹੁੰਦਾ ਸੀ ਹੱਥ ਨਾਲ ਕੰਮ, ਹੁਣ ਹੁੰਦਾ ਵਾ ਸਾਰਾ ਕੰਪਿਊਟਰ ਤੇ।
ਸਰਦਾਰ ਜੀ, ਮੇਰੀ ਸੁਣੋ ਗੱਲ, ਮੁਲਾਜ਼ਮ ਜਿਹੜੇ ਆ ਨਾ, ਸਾਰੀ ਕੁੰਡੀ ਉਹਨਾਂ ਦੇ ਹੱਥ 'ਚ ਹੁੰਦੀ ਆ, ਸਾਰੇ ਕੰਮ ਕਰ ਲੈਂਦੇ ਆ। ਐਵੇਂ ਨਹੀਂ ਵੀ ਤੁਹਾਨੂੰ ਫੋਨ ਆ ਗਿਆ, ਤੁਸੀਂ ਫਿਕਰਾਂ 'ਚ ਪੈ ਗਏ। ਕੀ ਪਤਾ ਉਹਨੇ ਫੋਨ ਤੁਹਾਨੂੰ ਤਾਂ ਹੀ ਨਹੀਂ ਕੀਤਾ ਵੀ ਪੈਸਾ ਧੇਲਾ ਦੇਣਗੇ ਤੇ ਮੈਂ ਇਹਨਾਂ ਦੇ ਨਾਂ ਕਰ ਦੂੰਗਾ।
ਉਹ ਤੇਰਾ ਤੇ ਦਿਮਾਗ ਖਰਾਬ ਹੋ ਗਿਆ, ਉਹ ਗੱਲਾਂ ਕਰੀ ਜਾਨੀ ਆ। ਤੈਨੂੰ ਪਤਾ ਉਦੋਂ ਲੱਗਣਾ ਜਿੱਦਣ ਅੱਧ ਲੱਗ ਗਈ ਉਹ।
ਤੇ ਫੇਰ ਹੁਣ ਕੀ ਹੋਣਾ ਚਾਹੀਦਾ?
ਹੋਣਾ ਕੀ ਚਾਹੀਦਾ, ਉਹਨੂੰ ਹੁਣ ਫੋਨ ਕਰਨਾ ਪੈਣਾ ਜਾਂ ਉਹਦੇ ਕੋਲ ਚੱਲੀਏ ਦੋਵੇਂ ਜਣੇ।
ਮੈਂ ਤਾਂ ਨਹੀਂ ਜੇ ਜਾਣਾ, ਤੁਸੀਂ ਜਾਣਾ ਤੇ ਚੱਲ ਜਾਓ, ਤੁਸੀਂ ਫੋਨ ਕਰ ਲਓ।
ਹੈ ਉਹ ਤੇਰੀ ਆਕੜ ਨੇ ਮਾਰ ਦੇਣਾ, ਵੇਖ ਲਈ। ਇਹੋ ਤੂੰ ਉਹਦੇ ਨਾਲ ਵਿਹਾਰ ਚੰਗਾ ਕੀਤਾ ਹੁੰਦਾ ਜਿੰਨੇ 8-10 ਦਿਨ ਰਹੀ ਆ, ਤੇ ਅੱਜ ਦੋਵੇਂ ਜੀ ਜਾਂਦੇ ਤੇ ਨਾ ਪਹੁੰਚਾਉਂਦੀ ਭੱਜੀ ਉਹ।
ਮੇਰੀ ਸੁਣੋ ਹਾਂ ਗੱਲ, ਉਹਦਾ ਭਤੀਆ ਬਥੇਰਾ ਕਰਦਾ ਰਿਹਾ ਉਹਦਾ ਨਾ, ਭੂਆ ਏਦਾਂ ਤੇ ਭੂਆ ਓਦਾਂ, ਜਾਣ ਲੱਗੇ ਨੇ ਮੁੱਠ ਦੇ ਵਿੱਚ ਪੈਸੇ ਦਿੱਤੇ। ਤੇ ਹੁਣ ਜਾਓ ਹਾਂ ਦੋਵੇਂ ਭਰਾ ਤੇ ਭਤੀਆ, ਨਾਲੇ ਮੈਨੂੰ ਪਤਾ ਲੱਗੇ ਵੀ ਤੁਹਾਡੀ ਉਹ ਕਿੰਨੀ ਕੁ ਮੰਨਦੀ ਆ। ਜਾਓ ਤੇ ਸਹੀ।
ਨਹੀਂ, ਪੈਸੇ ਤੇਰੇ ਹੁੰਦੇ ਤੂੰ ਵੇਖਿਆ ਉਹਨੂੰ ਪੈਸੇ ਦਿੰਦੇ ਨੂੰ?
ਮੈਂ ਸਭ ਕੁਝ ਵੇਖਿਆ ਵਾ, ਮੈਨੂੰ ਸ਼ਦੈਨ ਨਾ ਬਣਾਓ, ਅੰਨੀ ਨਹੀਂ ਗੀ ਮੈਂ ਹੋਈ, ਦਿਖਦਾ ਮੈਨੂੰ ਸਾਰਾ ਕੁਝ।
ਉਹ ਜਾ ਗਾ, ਆਪਣੀਆਂ ਗੱਲਾਂ ਮਰੀ ਜਾਂਦੀ ਆ, ਇੰਨੇ ਪੈਸੇ ਦੇ ਤੇ।
ਇੱਕ ਝੂਠ ਬੋਲ ਕੇ ਨਾ ਤੇ ਦੂਜਾ ਮੈਨੂੰ ਝੂਠੇ ਠਹਿਰਾਉਣ ਡਏ ਜੇ ਵੀ ਤੂੰ ਝੂਠ ਬੋਲਣ ਡਈ ਆ। ਮੈਂ ਸਭ ਕੁਝ ਵੇਖਿਆ, ਤੁਸੀਂ ਫੜਾਏ ਮੁੰਡੇ ਨੂੰ ਪੈਸੇ ਤੇ ਉਹਨੇ ਗਾੜੀ ਉਹਨੂੰ ਫੜਾਏ ਆ।
ਮੇਰੇ ਕੋਲ ਤੇ ਪੈਸਾ ਕੋਲ ਹੁੰਦਾ ਨਹੀਂ, ਰੱਖਣੀ ਤੇ ਤੂੰ ਆ ਸਾਰੇ।
ਨਾ ਨਾ, ਤੁਹਾਡੇ ਕੋਲ ਨਹੀਂ ਹੁੰਦਾ, ਭੈਣ ਨੂੰ ਦੇਣ ਵਾਸਤੇ ਵੱਖਰੇ ਰੱਖ ਹੀ ਲੈਂਦੇ ਜੇ।
ਆ ਰੱਖ ਲੈਂਦੇ ਆ, ਕੋਈ ਚੋਰ ਜਿਹਾ ਲਾਇਆ ਹੋਣਾ ਵੱਖਰਾ।
ਤੁਸੀਂ ਏਦਾਂ ਕਰੋ ਵੀ ਦੋਵੇਂ ਜਾਣੇ ਜਾਓ, ਨਾਲੇ ਮੈਨੂੰ ਪਤਾ ਲੱਗ ਜੂ ਵੀ ਤੁਹਾਡੀ ਇੱਜ਼ਤ ਕਿੰਨੀ ਕੁ ਕਰਦੀ ਹੈ।
ਮੇਰੀ ਗੱਲ ਸੁਣ, ਸਾਡੇ ਪਿਓ ਪੁੱਤਾਂ ਦੇ ਗਿਆਨ ਨਹੀਂ ਇਹ ਗੱਲ ਬਣਨੀ, ਇਹ ਤੈਨੂੰ ਵੀ ਜਾਣਾ ਪੈਣਾ ਵਾ।
ਕੋਈ ਨਹੀਂ, ਨਾ ਬਣੂਗੀ ਨਾ ਫਿਰ ਮੈਂ ਚੱਲ ਜੂੰਗੀ, ਜਾ ਕੇ ਤੇ ਵੇਖੋ।
ਜਿਹੜੇ ਹਿਸਾਬ ਨਾਲ ਇੱਥੋਂ ਰੋਂਦੀ ਗਈ ਆ, ਉਹ ਕਰੂਗੀ ਸੈਨ?
ਤੇ ਦੱਸ ਉਹਨੇ ਕਰਨੇ ਨਹੀਂ ਸਹਿਣ? ਜ਼ਮੀਨ ਜਾਇਦਾਦ ਜਿਹੜੀ ਉਹ ਭਰਾਵਾਂ ਦੀ ਹੁੰਦੀ ਆ। ਉਹਦੇ ਦਿਨ ਵਿਆਹ ਜਿਹੜੇ ਉਹ ਕੀਤੇ ਆ, ਗਾੜੀ ਮੁੰਡਾ ਵਿਆਹੂ ਤਾਂ ਫੇਰ ਕਰਾਂਗੇ, ਹੋਰ ਕੀ ਕਰਨਾ ਵਾ?
ਭਰਾਵਾਂ ਦੇ ਉਹ ਜਮਾ। ਤੈਨੂੰ ਮੈਂ ਕਿਹਾ ਸੀ ਨਾ, ਮੈਂ ਕਿਹਾ ਚੱਲ ਜੇ ਆਈ ਹੈ ਤੈਨੂੰ ਲੀੜਾ ਕੱਪੜਾ ਬਣਾ ਦੇ, ਸ਼ਹਿਰ ਖੜ ਕੇ ਆ ਕੰਮ ਕਰਦੇ, ਤੂੰ ਤੇ ਬਿਲਕੁਲ ਮੱਥੇ ਤੇ ਅੱਖਾਂ ਰੱਖੀਆਂ ਸੀ। ਤੈਨੂੰ ਮੈਂ ਕਹਿੰਦਾ ਹੁੰਦਾ ਸੀ ਵੀ ਹਿਸਾਬ ਨਾਲ ਚੱਲ, ਹਿਸਾਬ ਨਾਲ ਚੱਲ, ਪਰ ਤੂੰ ਨਹੀਂ ਹਟੀ।
ਮੇਰੀ ਗੱਲ ਸੁਣੋ, ਤੁਹਾਨੂੰ ਮਾੜਾ ਜਿਹਾ ਫੋਨ ਆਇਆ, ਤੁਸੀਂ ਤਾਂ ਡਰ ਹੀ ਗਏ ਜੇ। ਉਹ ਮੈਨੂੰ ਡਰ ਨਹੀਂ ਲੱਗਣ ਡਿਆ, ਸਾਡੀ ਚੀਜ਼ ਵਾ ਤੇ ਸਾਡੇ ਕੋਲ ਹੀ ਆਉਣੀ ਆ।
ਪਤਾ ਰਮਨ ਉਦਣ ਲੱਗਣਾ ਵਾ ਜਿੱਦਣ ਲਿਆ ਕੇ ਅਗਲੀ ਨੇ ਟਰੈਕਟਰ ਫੇਰਤਾ ਅੱਧ 'ਚ।
ਕੋਈ ਗੱਲ ਨਹੀਂ, ਟਰੈਕਟਰ ਫੇਰਨਾ ਇੰਨਾ ਸੌਖਾ ਨਹੀਂਗਾ।
ਚੱਲ ਫਿਰ ਉਹਨੂੰ ਮੈਂ ਕਹਿਣਾ ਵਾ ਵੀ ਤੂੰ ਵਾਲਾ ਆਪਣੀ ਪੈਲੀ ਆਣ ਕੇ ਜਦੋਂ ਤੇਰਾ ਦਿਮਾਗ
ਜਾ ਕਹਿ ਦੋ, ਤੁਸੀਂ ਵਾਹੁਣੀ ਆ ਪਿਓ ਪੁੱਤਾਂ ਨੇ, ਉਹਨੇ ਤਾਂ ਵਾਹੁਣੀ ਨਹੀਂਗੀ।
ਵਾਹੁਣੀ ਆ ਉਹਨੇ ਭਲਾ।
ਹੂੰ।